ਸ਼ੰਕਰ ਡਰਾਮੈਟਿਕ ਕਲੱਬ ਮੁਨਸੀਪਲ ਕਲੋਨੀ ਦੀ ਤਰਫੋਂ ਜੈ ਸ਼ੰਕਰ ਸ਼ਸ਼ੀ ਸ਼ਰਮਾ ਤੇ ਪ੍ਰਧਾਨ ਕਮਲ ਕੁਮਾਰ ਦੀ ਅਗਵਾਈ ਹੇਠ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਗਿਆ। ਦੱਸ ਦਈਏ, ਇਸ ਸ਼ੋਭਾ ਯਾਤਰਾ ਵਿੱਚ ਪ੍ਰਭੂ ਸ਼੍ਰੀ ਰਾਮ ਦੇ ਗੁਣਗਾਨ ਗਾਏ ਗਏ। ਇਹ ਸ਼ੋਭਾ ਯਾਤਰਾ ਸ਼੍ਰੀ ਰਾਮ ਜਨਮ ਭੂਮੀ ਦੇ ਵਿੱਚ ਜਿਹੜਾ ਗਰਭ ਗ੍ਰਹਿ ਦੇ ਵਿੱਚ ਪ੍ਰਭੂ ਸ਼੍ਰੀ ਰਾਮ ਲੱਲਾ ਦੀ ਬਾਲ ਰੂਪ ਦੇ ਵਿੱਚ ਪ੍ਰਾਣ ਪ੍ਰਤਿਸ਼ਠਾ ਹੋਣ ਜਾ ਰਹੀ ਹੈ, ਉਸ ਨੂੰ ਸਮਰਪਿਤ ਕੀਤੀ ਗਈ ਤੇ ਬਹੁਤ ਹੀ ਖੂਬਸੂਰਤ ਤਰੀਕੇ ਦੇ ਨਾਲ ਜਿਹੜਾ ਇਹ ਰਾਮਮਈ ਹੋਣ ਲਈ ਇਹ ਜਿਹੜੀ ਸ਼ੋਭਾ ਯਾਤਰਾ ਹੈ ਉਹ ਕੱਢੀ ਗਈ, ਜਿਸ ਵਿੱਚ ਪ੍ਰਤੇਕ ਸ਼ਹਿਰ ਵਾਸੀ ਨੇ ਹਿੱਸਾ ਵੀ ਲਿਆ ਤੇ ਸ਼ੋਭਾ ਯਾਤਰਾ ਦੀ ਸ਼ੋਭਾ ਵੀ ਵਧਾਈ। ਇਸ ਮੌਕੇ ਤੇ ਨਿਰਦੇਸ਼ਕ ਸ਼ਸ਼ੀ ਸ਼ਰਮਾ ਨੇ ਇਲਾਕਾ ਨਿਵਾਸੀਆਂ ਨੂੰ ਅਤੇ ਵੱਖ-ਵੱਖ ਸੰਸਥਾਵਾਂ ਨੂੰ ਜਿਹੜਾ ਹੈ ਉਹ ਇਕੱਠੇ ਰਲ ਕੇ ਪ੍ਰਭੂ ਸ਼੍ਰੀ ਰਾਮ ਦੇ ਗੁਣਗਾਨ ਕਰਨ ਦੇ ਲਈ, ਭਾਗ ਲੈਣ ਦੇ ਲਈ ਅਪੀਲ ਕੀਤੀ ਗਈ। ਉਹਨਾਂ ਵੱਲੋਂ ਇਸ ਮੌਕੇ ਤੇ ਸਾਰੀ ਸੰਸਥਾਵਾਂ ਵੱਲੋਂ ਇਕੱਠੇ ਹੋ ਕੇ ਇਸ ਮੌਕੇ ਦੀ ਸ਼ੋਭਾ ਜਿਹੜੀ ਹੈ ਉਹ ਵਧਾਈ ਗਈ ਤੇ ਵੱਖ-ਵੱਖ ਜਗ੍ਹਾ ਤੇ ਜਾ ਕੇ ਪ੍ਰਭੂ ਸ਼੍ਰੀ ਰਾਮ ਦੇ ਗੁਣਗਾਨ ਜਿਹੜੇ ਨੇ ਉਹ ਕੀਤੇ ਗਏ। ਤਮਾਮ ਸ਼ਹਿਰ ਵਾਸੀਆਂ ਨੇ ਸ਼ੋਭਾ ਯਾਤਰਾ ਦੀ ਸ਼ੋਭਾ ਵਧਾਈ। ਇਸ ਮੌਕੇ ਤੇ ਤਮਾਮ ਜਿਹੜੇ ਸਰਪ੍ਰਸਤ ਨੇ ਉਹ ਵੀ ਮੌਕੇ ਤੇ ਮੌਜੂਦ ਰਹੇ ਤੇ ਪ੍ਰਭੂ ਸ਼੍ਰੀ ਰਾਮ ਦੇ ਗੁਣਗਾਨ ਕੀਤੇ।
ਜੈਕਾਰਾ ਵੀਰ ਬਜਰੰਗੇ! ਹਰ ਹਰ ਮਹਾਦੇਵ! ਜੈ ਜੈ ਸ਼੍ਰੀ ਰਾਮ! ਜੈ ਸ਼੍ਰੀ ਰਾਮ! ਜੈ ਜੈ ਸ਼੍ਰੀ ਰਾਮ! ਜੈ ਜੈ ਸ਼੍ਰੀ ਰਾਮ! ਸ਼ੰਕਰ ਡਰਾਮੈਟਿਕ ਕਲੱਬ, ਜਿਹੜੀ ਕਿ ਪਿਛਲੇ ਪੰਤਾਲੀ ਸਾਲ ਤੋਂ ਭਗਵਾਨ ਰਾਮ ਜੀ ਦੀ ਲੀਲਾ ਦਾ ਮੰਚਨ ਤੇ ਦੁਸਹਿਰਾ ਪਰਵ ਕਰਦੀ ਆ ਰਹੀ ਹੈ, ਅੱਜ ਸ਼ੰਕਰ ਡਰਾਮੈਟਿਕ ਕਲੱਬ ਵੱਲੋਂ ਕੱਲ ਪਰਮਧਾਮ ਅਯੋਧਿਆ ਦੇ ਵਿੱਚ ਸ਼੍ਰੀ ਰਾਮ ਲੱਲਾ ਜੀ ਦੀ ਗਰਭ ਗ੍ਰਹਿ ਦੇ ਵਿੱਚ ਬਾਲ ਰੂਪ ਦੇ ਵਿੱਚ ਪ੍ਰਾਣ ਪ੍ਰਤਿਸ਼ਠਾ ਹੋਣ ਜਾ ਰਹੀ ਹੈ। ਸਾਰੇ ਹਿੰਦੁਸਤਾਨ ਦੇ ਵਿੱਚ ਇੱਕ ਖੁਸ਼ੀ ਦਾ ਮਾਹੌਲ ਹੈ, ਲਹਿਰ ਹੈ, ਉਤਸ਼ਾਹ ਹੈ। ਇਸੇ ਉਤਸ਼ਾਹ ਨੂੰ ਅੱਜ ਤੁਸੀਂ ਦੇਖਦੇ ਹੋਏ ਸ਼ੰਕਰ ਡਰਾਮੈਟਿਕ ਕਲੱਬ ਨੇ ਇੱਕ ਵਿਸ਼ਾਲ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ। ਇਹ ਇਲਾਕਾ ਨਿਵਾਸੀਆਂ ਦੀ ਕਲੱਬ ਹੈ। ਇਸ ਸ਼ੋਭਾ ਯਾਤਰਾ ਦੇ ਵਿੱਚ ਸਾਰੇ ਹੀ ਇਲਾਕਾ ਨਿਵਾਸੀਆਂ, ਨਹਿਰੂ ਨਗਰ, ਪ੍ਰੇਮ ਨਗਰ, ਦੌਲਤਪੁਰ, ਮਿਊਨਿਸਪਲ ਕਲੋਨੀ, ਅਨਮੋਲ ਕਲੋਨੀ, ਸ਼ਿਵ ਕਲੋਨੀ, ਹਰ ਕਲੋਨੀ ਦੇ ਵਿੱਚੋਂ ਨੌਜਵਾਨ, ਚਾਹੇ ਉਹ ਰਾਜਪੂਤ ਸਭਾ, ਚਾਹੇ ਵਿਸ਼ਵਕਰਮਾ ਸਭਾ, ਕਸ਼ਯਪ ਸਭਾ, ਹਰ ਉਸ ਮੰਦਿਰ ਤੋਂ ਮਹਿਲਾ ਸੰਕੀਰਤਨ ਮੰਡਲੀ, ਸਾਰੇ ਹੀ ਧਰਮ ਪ੍ਰੇਮੀ, ਸਮਾਜਿਕ ਤੇ ਧਾਰਮਿਕ ਸੰਸਥਾਵਾਂ ਨੇ ਇਸ ਸ਼ੋਭਾ ਯਾਤਰਾ ਦੇ ਵਿੱਚ ਸ਼ੰਕਰ ਡਰਾਮੈਟਿਕ ਕਲੱਬ ਨੂੰ ਸਹਿਯੋਗ ਦਿੱਤਾ। ਮੈਂ ਕਲੱਬ ਦੇ ਪ੍ਰਧਾਨ ਕਮਲ ਜੀ ਵੱਲੋਂ, ਆਪਣੀ ਵੱਲੋਂ, ਸਾਰੀ ਕਾਰਜਕਾਰਨੀ ਵੱਲੋਂ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਦੇਣਾ।
ਅੱਜ ਇੰਨਾ ਕੁ ਉਤਸ਼ਾਹ ਹੈ ਸਾਰਿਆਂ ਦੇ ਵਿੱਚ ਕਿ ਇਹਨਾਂ ਨੇ ਦੋ ਤਿੰਨ ਦਿਨ ਦੇ ਵਿੱਚ ਜੀ ਤੋੜ ਮਿਹਨਤ ਕਰਕੇ ਇਸ ਆਯੋਜਨ ਨੂੰ ਭਵਯ ਬਣਾਉਣ ਵਿੱਚ ਦਿਨ ਰਾਤ ਇੱਕ ਕੀਤਾ। ਮੈਂ ਇੱਕ ਵਾਰ ਫੇਰ seven Seas News ਦੇ ਚੈਨਲ ਦੇ ਰਾਹੀਂ ਸਾਰੇ ਇਲਾਕਾ ਨਿਵਾਸੀਆਂ ਨੂੰ, ਪਠਾਨਕੋਟ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਬਲਕਿ ਪੂਰੇ ਵਿਸ਼ਵ ਨੂੰ ਕੱਲ ਦੇ ਇਸ ਮਹਾਨ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ। ਸਾਡੇ ਈਸ਼ਟ ਸ਼੍ਰੀ ਰਾਮ, ਇਹ ਪ੍ਰਭੂ ਸ਼੍ਰੀ ਰਾਮ ਜੀ ਦੀ ਧਰਤੀ, ਇਹ ਪ੍ਰਭੂ ਸ਼੍ਰੀ ਕ੍ਰਿਸ਼ਨ ਜੀ ਦੀ ਧਰਤੀ, ਇਹ ਮੇਰੇ ਭੋਲੇ ਦੀ ਧਰਤੀ ਹੈ, ਮਹਾਮਾਈ ਦੀ ਧਰਤੀ ਹੈ। ਅੱਜ ਹਿੰਦੁਸਤਾਨ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ। ਜਗ੍ਹਾ ਜਗ੍ਹਾ ਲੰਗਰ ਲਗਾਏ ਜਾ ਰਹੇ ਨੇ, ਜਗ੍ਹਾ ਜਗ੍ਹਾ ਲਾਈਟਾਂ ਕੀਤੀਆਂ ਜਾ ਰਹੀਆਂ, ਆਤਿਸ਼ਬਾਜ਼ੀ ਕੀਤੀ ਜਾ ਰਹੀ ਹੈ। ਸ਼ੰਕਰ ਡਰਾਮੈਟਿਕ ਕਲੱਬ ਨੇ ਵੀ ਇਸ ਪਰਵ ਨੂੰ ਅੱਜ ਬੜੀ ਹੀ ਧੂਮਧਾਮ ਦੇ ਨਾਲ ਮਨਾਇਆ। ਮੈਂ ਇੱਕ ਵਾਰੀ ਫੇਰ ਇਲਾਕਾ ਨਿਵਾਸੀਆਂ ਨੂੰ, seven six news channel ਨੂੰ ਤੇ ਸਾਰੇ ਹੀ ਸਦੱਸਿਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਦੇਣਾ ਤੇ ਕੱਲ ਦੇ ਇਸ ਮਹਾਨ ਪਰਵ ਦੀ ਲੱਖ ਲੱਖ ਵਧਾਈ ਦੇਣਾ। ਪ੍ਰਭੂ ਰਾਮ ਜੀ ਦੇ ਚਰਨਾਂ 'ਚ ਫਰਿਆਦ ਕਰਨਾ ਕਿ ਹਰ ਹਿੰਦੁਸਤਾਨ ਦੇ ਉਸ ਪਰਿਵਾਰ ਨੂੰ ਦਿਨ ਦੁਗਣੀ ਰਾਤ ਚੁਗਣੀ ਤਰੱਕੀ ਦਿਓ, ਤਾਂ ਕਿ ਅਸੀਂ ਰਲ ਮਿਲ ਕੇ ਆਪਣੇ ਇਸ਼ਟ ਦੇਵਤਾ ਦਾ ਤਿਉਹਾਰ ਦਿਨ ਬ ਦਿਨ ਮਨਾਉਂਦੇ ਰਹੀਏ। ਜੈ ਸ਼੍ਰੀ ਰਾਮ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸਿੰਘ ਦੀ ਰਿਪੋਰਟ।